ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅਮਰੀਕਾ ਯੂ ਐਸ ਏ ਦੇ ਵਿੱਚ ਫੋਂਟਾਨਾ ਜਿਹੜੀ ਕਿ ਧਰਤੀ ਆ, ਉੱਥੇ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਜੀ ਅਠਾਈ ਸਤੰਬਰ ਵਾਲੇ ਦਿਨ। ਇਹ ਜਿਹੜਾ ਕਬੱਡੀ ਕੱਪ ਆ, ਬਹੁਤ ਵੱਡਾ ਹੋਣ ਜਾ ਰਿਹਾ। ਇੱਥੇ ਵਿਸ਼ੇਸ਼ ਤੌਰ ਤੇ ਅੱਠ ਆਲ ਓਪਨ ਦੀਆਂ ਟੀਮਾਂ ਆ ਰਹੀਆਂ ਹਨ, ਚਾਰ ਜਿਹੜੇ ਕਿ ਕਬੱਡੀ ਦੇ ਆਲ ਓਪਨ ਦੇ ਮੈਚ ਹੋਣੇ ਆ। ਰਿਵਰਸਾਈਡ ਕਬੱਡੀ ਕੱਪ ਜਿਹੜਾ ਕਿ ਬ੍ਰਦਰਹੁੱਡ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ। ਇਹ ਜਿਹੜਾ ਕਬੱਡੀ ਕੱਪ ਆ, ਇਹਦੇ ਵਿੱਚ ਹਜ਼ਾਰਾਂ ਡਾਲਰਾਂ ਦੇ ਵਿੱਚ ਇਨਾਮ ਦਿੱਤੇ ਜਾਣੇ ਆ। ਇਹਦੇ ਵਿੱਚ ਬੈਸਟ ਰੇਡਰ ਤੇ ਬੈਸਟ ਜਾਫੀ ਕੌਣ ਨਿਕਲਦਾ, ਉਹਨਾਂ ਨੂੰ ਬਹੁਤ ਵੱਡੇ ਇਨਾਮ ਦੇਣੇ ਆ। ਕਹਿ ਰਹੇ ਆ ਕਿ ਇੱਥੇ ਬਾਹਰ ਜਿਹੜੇ ਕਿ ਗੱਡੀਆਂ ਵੀ ਇਨਾਮ ਵਜੋਂ ਦਿੱਤੀਆਂ ਜਾਣੀਆਂ ਆ। ਇਸ ਕਬੱਡੀ ਕੱਪ ਤੇ ਜੈਰੋ, ਸੁਲਤਾਨ, ਸ਼ੀਲੂ, ਅੰਬਾ, ਦੁੱਲਾ, ਇਹ ਸਾਰੇ ਇਸ ਕਬੱਡੀ ਕੱਪ ਤੇ ਪਹੁੰਚ ਰਹੇ ਹਨ ਜੀ। ਇਹ ਕਬੱਡੀ ਕੱਪ ਅਠਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ ਜੀ। ਧੰਨਵਾਦ।